ਉਹਦੇ 'ਚ ਇਹ ਦਰਸਾਇਆ ਗਿਆ ਵੀ ਗੁਰੂ ਸਾਹਿਬ ਅਫੀ'ਮ ਦੇ ਬਗੈਰ, ਭੰਗ ਦੇ ਬਗੈਰ ਰਹਿ ਨਹੀਂ ਸੀ ਸਕਦੇ, ਆਦੀ ਸੀ। ਪਰਮਾਤਮਾ ਨੂੰ ਵੀ ਨਹੀਂ ਛੱਡਿਆ ਇਹਨਾਂ ਨੇ।
ਤੁਹਾਨੂੰ ਲੱਗਦਾ ਝੂਠ ਹੈ?
ਝੂਠ ਹੈ ਭਰਾ ਜੀ।
ਕਿਉਂਕਿ ਉਸੇ ਦਲੀਲ ਦੇ ਉੱਤੇ
ਪ੍ਰਮੋਟ ਕੀਤਾ ਜਾ ਰਿਹਾ। ਜਿਹੜੇ ਅੰਗ ਨੇ ਉਹਦੇ, ਉਹ ਪੜ੍ਹਦੇ ਨਹੀਂ ਸੰਗਤ ਦੇ ਵਿੱਚ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਸੱਚ ਲੱਗੇ।
ਸਿੱਖੀ ਗੁੰਮਰਾਹ ਹੋ ਰਹੀ ਹੈ।
ਬਿਲਕੁਲ, ਬਹੁਤ ਤਗੜੀ ਸਾਜ਼ਿਸ਼ ਹੈ। ਖਤਮ ਕਰ ਦੇਣਗੇ ਲੋਕਾਂ ਨੂੰ ਇਹ।
ਕਿਸ ਦੀ ਸਾਜ਼ਿਸ਼, ਕਿਸ ਦੀ ਸਾਜ਼ਿਸ਼ ਹੈ?
ਭਰਾ ਜੀ, ਜਿਹੜੇ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਨੇ।
ਜਿਹੜੇ ਲੋਕ ਪ੍ਰਮੋਟ ਕਰ ਰਹੇ ਆ, ਮੋਹਰਾਂ ਲੱਗ ਰਹੇ ਨੇ।
ਬਿਲਕੁਲ। ਹਾਂ, ਕਈ ਵਾਰੀ ਇਦਾਂ ਹੁੰਦਾ ਕਿ ਬਾਹਰਲੀਆਂ ਫੋਰਸਸ ਨਹੀਂ ਉਹ ਕੰਮ ਕਰਦੀਆਂ, ਆਪਣੇ ਆਪਣੇ ਪੈਰ ਵੱਢਦੇ ਆ। ਮਤਲਬ ਜਿਵੇਂ ਬਿੱਲੀ ਅੱਗ ਲੱਗਣ ਤੇ ਆਪਣੇ ਜਿਹੜੇ ਹੁੰਦੇ ਨੇ ਬੱਚੇ, ਉਹ ਪੈਰ ਧਰ ਦਿੰਦੀ ਉੱਤੇ, ਆਪਣੇ ਬੱਚੇ ਮਾਰ ਦਿੰਦੀ ਆ। ਇਸ ਤਰੀਕੇ ਦੇ ਨਾਲ ਇਦਾਂ ਦੇ ਲੋਕ ਨੇ ਜੋ ਆਪਣੇ ਘਰ ਨੂੰ ਖੁਦ ਅੱਗ ਲਾਉਂਦੇ ਨੇ।
ਅਕਾਲ ਤਖਤ ਸਾਹਿਬ ਨੂੰ ਤੁਹਾਨੂੰ ਲੱਗਦਾ ਇਹ ਤੇ ਡਿਸੀਜਨ ਲੈਣਾ ਚਾਹੀਦਾ ਕੋਈ?
ਆਪਣੀ ਨਹੀਂ ਲੈ ਸਕਦੇ, ਕਿਉਂਕਿ ਗੁਰੂ ਦੇ ਅਧੀਨ ਉਹ ਚੱਲ ਨਹੀਂ ਰਹੇ, ਇੰਨਾ ਭਾਰ ਨਹੀਂ ਝੱਲ ਸਕਦੇ ਉਹ।
ਤੁਹਾਨੂੰ ਲੱਗਦਾ ਕਿ ਅਕਾਲ ਤਖਤ ਦੀ ਜੋ ਸਾਰੀ ਕਾਰਜਕਾਰੀ ਗੁਰੂ ਦੇ ਅਧੀਨ ਨਹੀਂ ਚੱਲ ਰਹੀ?
ਭਰਾ ਜੀ, ਗੁਰੂ ਘਰ ਦੇ ਵਿੱਚ ਚਾਹ ਬੱਜਰ ਕਰਾਇਆ ਤਾ। ਪਹਿਲੇ ਸਮਿਆਂ ਦੇ ਵਿੱਚ ਮਤਾ ਵੀ ਪਾਸ ਹੋਇਆ ਸੀ ਵੀ ਚਾਹ ਨਹੀਂ ਅਲਾਉਡ ਹੋਏਗੀ। ਚੜ੍ਹਦੀ ਕਲਾ ਵਾਲੇ ਗੁਰਸਿੱਖ ਸੱਚੇ ਜਿਸ ਭਾਂਡੇ ਦੇ ਵਿੱਚ ਚਾਹ ਬਣਦੀ ਉਹਨੂੰ ਟੱਚ ਨਹੀਂ ਕਰਦੇ। ਚਾਹ ਨਸ਼ਾ ਆ ਭਾਜੀ, ਨਸ਼ਾ ਕਿਵੇਂ ਅਲਾਉ ਕਰ ਸਕਦਾ ਧਰਮ? ਸਾਡੇ ਪੰਜਾਬ ਦੇ ਵਿੱਚ ਚਾਹ ਹੈ ਹੀ ਨਹੀਂ ਸੀ। ਸਾਡੇ ਪੰਜਾਬ ਦੇ ਵਿੱਚ ਕਣਕ ਚੌਲ ਨਹੀਂ ਸੀ। ਕਣਕ ਚੌਲ ਨੇ ਜਖਣਾ ਵੱਢ ਕੇ ਰੱਖ ਦਿੱਤੀ ਪੰਜਾਬ ਦੀ ਮਿੱਟੀ ਦੀ। ਮਿਲਟਸ ਅਸੀਂ ਛਕਦੇ ਸੀ। ਮਿਲਟਸ ਨੂੰ ਪਾਣੀ ਦੀ ਲੋੜ ਨਹੀਂ, ਦੇਖਭਾਲ ਦੀ ਲੋੜ ਨਹੀਂ।
ਇਸ ਤਰੀਕੇ ਦੇਖਿਆ ਜਾਵੇ ਕੋਈ ਅੰਨ ਨਹੀਂ ਸੀਗਾ ਪਹਿਲਾਂ, ਆਦੀਵਾਸੀ ਸੀਗੇ ਤਾਂ ਮਾਸ ਖਾਂਦੇ ਸੀ,
ਭਰਾ ਜੀ,
ਸ਼ਿਕਾਰ ਕਰਦੇ ਸੀ। ਇਹ ਤਾਂ ਬੰਦੇ ਦੀ ਖੋਜ ਹੈ ਨਾ ਜੀ।
ਉਹ ਤੇ ਆਦੀਵਾਸੀ, ਇਹ ਬੰਦੇ ਦੀ ਖੋਜ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਮਹਾਰਾਜ ਫਰਮਾਨ ਕਰਦੇ ਨੇ ਵੀ ਇਨਸਾਨ ਵਾਸਤੇ ਅੰਨ ਬਣੇ। ਸਾਰੀ ਪ੍ਰੋਟੀਨ, ਵਿਟਾਮਿਨ, ਮਿਨਰਲ ਅਨਾਜ ਤੋਂ ਪ੍ਰਾਪਤ ਹੁੰਦੀ ਹੈ, ਲੇਕਿਨ ਅਨਾਜ ਜਿਹੜਾ ਵਧੀਆ ਹੋਣਾ ਚਾਹੀਦਾ, ਗਲੂਟਨ ਨਹੀਂ। ਇਹ ਉਹੀ ਰੋਟੀ ਸੀ ਕਣਕ ਦੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹਦੇ ਚੋਂ ਖੂਨ ਨਿਚੋੜਿਆ ਸੀ, ਕਣਕ ਦੀ ਰੋਟੀ। ਤੇ ਦੂਜੇ ਹੱਥ ਵਿੱਚ ਜਿਹਦੇ ਚੋਂ ਦੁੱਧ ਪ੍ਰਾਪਤ ਹੋਇਆ ਸੀ, ਉਹ ਸੀ ਕੋਦਰੇ ਦੀ। ਕੋਦੋ ਮਿਲਟ ਲਾਲ ਰੰਗ ਦਾ ਹੁੰਦਾ ਸਾਡੇ ਤੇ।
ਕਈ ਲੋਕ ਇਸ ਸਾਖੀ ਨੂੰ ਵੀ ਮਨਮਤ ਕਹਿੰਦੇ ਨੇ।
ਭਰਾ ਜੀ, ਅੱਜ ਪ੍ਰੂਵ ਹੋ ਰਿਹਾ ਸਾਰੇ ਪਾਸੇ, ਸਾਡੇ ਪੰਜਾਬ ਦੇ DNA ਲਈ ਕਣਕ ਚੌਲ ਨਹੀਂ ਬਣੀ। ਵਾਈਟ ਰਾਈਸ ਕੀ ਹੈ? Zero nutrition. ਕਣਕ ਵੀ ਤੁਹਾਨੂੰ ਪਤਾ ਹਾਈਬ੍ਰਿਡ ਹੈ। ਜੇ ਸਾਡੇ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਸੁਧਾਰ ਚਾਹੁੰਦੇ ਆ,
ਕਣਕ 'ਚ ਫਾਈਬਰ ਆ।
ਉਹਨਾਂ ਨੂੰ ਪਿੱਛੇ ਮੁੜਨਾ ਹੀ ਪਏਗਾ। ਇਹ 'ਚ ਗਲੂਟਨ ਵੀ ਹੁੰਦੀ ਆ। ਗਲੂਟਨ ਮੀਨਸ ਪੰਜਾਬੀ 'ਚ ਫੈਵੀਕੋਲ। ਤੁਸੀਂ ਆਟੇ ਦਾ ਲੇਪ ਵੇਖੋ।
ਉਹ ਤਾਂ ਦੁੱਧ 'ਚ ਵੀ ਹੁੰਦਾ।
ਨਹੀਂ ਭਰਾ ਜੀ, ਕਣਕ ਖਤਰਨਾਕ ਚੀਜ਼ ਆ ਸਰੀਰ ਵਾਸਤੇ, ਸਾਡੀਆਂ ਅੰਤੜੀਆਂ ਨੂੰ ਜੋੜ ਦਿੰਦੀ ਆ, ਦਿਮਾਗ ਨੂੰ ਜੋੜ ਦਿੰਦੀ ਆ, ਸਰੀਰ ਨੂੰ ਜੋੜ ਦਿੰਦੀ ਆ। ਤਕਰੀਬਨ 10 ਸਾਲ ਹੋ ਗਏ ਤੁਹਾਡੇ ਭਰਾ ਨੂੰ, ਮੈਂ ਕਣਕ ਦਾ ਸੇਵਨ ਨਹੀਂ ਕਰਦਾ। ਮਿਲਟਸ ਦਾ ਸੇਵਨ ਹੀ ਕਰਦੇ ਹਾਂ ਅਸੀਂ। ਅਸੀਂ
ਆਰਗੈਨਿਕ
ਚੰਗੀ ਪ੍ਰਾਪਤ ਕਰਦੇ ਹਾਂ, ਆਪਣੇ ਖੇਤਾਂ 'ਚ ਵੀ ਬੀਜਣ ਦੀ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ, ਤੇ ਆਪ ਹੀ ਅਸੀਂ ਮਤਲਬ ਕਮਰਸ਼ੀਅਲ ਚੱਕੀ ਚੋਂ ਨਹੀਂ ਆਟਾ ਲੈਂਦੇ।
ਤੁਸੀਂ ਇੱਕ ਵੀਡੀਓ ਦੇਖੀ ਹੋਣੀ, ਅਸੀਂ ਵੀ ਉਹਨਾਂ ਦੀ ਇੰਟਰਵਿਊ ਕੀਤੀ ਸੀਗੀ।
ਜੀ।
ਬਾਣੇ ਦੇ ਵਿੱਚ ਨੇ, ਸਿੱਖੀ ਬਾਣੇ ਦੇ ਵਿੱਚ ਨੇ ਤੇ ਝਟਕਾ ਵੇਚ ਰਹੇ ਆ, ਕਹਿ ਰਹੇ ਕਿ ਅਸੀਂ ਮਰਿਆਦਾ 'ਚ ਵੇਚ ਰਹੇ ਆ, ਅਸੀਂ ਹਰ ਚੀਜ਼ ਜੋ ਸਿੱਖੀ ਮਰਿਆਦਾ 'ਤੇ ਢੁੱਕਦੀ ਹੈ ਉਸ ਹਿਸਾਬ ਦੇ ਨਾਲ ਮਾਸ ਵੇਚ ਰਹੇ ਹਾਂ। ਲੋਕ ਉਹਨਾਂ 'ਤੇ ਯਕੀਨ ਕਰਕੇ ਜਾ ਰਹੇ ਨੇ ਵੀ ਸ਼ਾਇਦ ਸਿੱਖੀ ਦੇ ਵਿੱਚ ਪ੍ਰਫੁੱਲਤ ਹੈ, ਸਿੱਖੀ 'ਚ ਇਸ ਚੀਜ਼ ਦੀ ਹਾਮੀ ਹੈ।
ਭਰਾ ਜੀ, ਬਹੁਤ ਤਗੜਾ ਪ੍ਰੋਪਾਗੈਂਡਾ ਆ
ਬਦਨਾਮ ਕਰਨ ਦਾ,
ਖਤਮ ਕਰਨ ਦਾ। ਲੋਕ ਯਕੀਨ ਨਹੀਂ ਕਰਦੇ।
ਕਿ ਉਹ
ਬਹੁਤ ਸਾਰੇ ਸਾਡੇ ਭਰਾ ਵਿਚਰਦੇ ਨੇ, ਪਰ ਉਹ ਡਰਦੇ ਬੋਲਦੇ ਨਹੀਂ ਵੀ ਸਾਨੂੰ ਟਾਰਗੇਟ ਕੀਤਾ ਜਾਏਗਾ। ਐਵੇਂ ਨਹੀਂ ਮਾਂ ਕਹਿੰਦੀ ਕਿ ਪੁੱਤ ਮਰ ਜੇ ਪਰ ਬਣੇ ਨਾ ਨਿਹੰਗ, ਪੁੱਤ ਮਰ ਜੇ ਪਰ ਬਾਣਾ ਨਾ ਕਿਤੇ ਪਾਲੇ। ਇਹ ਆਮ ਪੰਜਾਬ ਦੇ ਜਿਹੜੇ ਮਾਂ ਪਿਓ ਆ, ਉਹਨਾਂ ਦੀ ਦਿਲ ਦੀ ਆਵਾਜ਼ ਆ ਜੋ ਅਸੀਂ ਅੱਜ ਕੈਮਰੇ ਸਾਹਮਣੇ ਕਹਿ ਰਹੇ ਹਾਂ। ਕੁਝ ਨਾ ਕੁਝ ਤੇ ਕਾਰਨ ਹੋਵੇਗਾ ਜੋ ਮਾਂ ਪਿਓ ਨਹੀਂ ਚਾਹੁੰਦੇ।
ਕਿ ਨਿਹੰਗ ਜਾਂ ਬਾਣੇ ਨੂੰ ਬਦਨਾਮ ਕੀਤਾ ਜਾ ਰਿਹਾ ਹੈ? ਡਰ ਪੈ ਗਿਆ ਲੋਕਾਂ 'ਚ ਕਿ ਇਹ ਲਾਈਨ ਸੁਰੱਖਿਅਤ ਨਹੀਂ।
ਬਿਲਕੁਲ।
ਜਦ ਕਿ ਪਹਿਲਾਂ ਮਾਣ ਨਾਲ ਭੇਜਿਆ ਜਾਂਦਾ ਸੀਗਾ।
ਪਰਮਾਤਮਾ ਦਾ ਸਰੂਪ ਹੈ ਬਾਣਾ, ਇਹ ਪਰਮਾਤਮਾ ਦਾ ਰੂਪ ਹੈ।
ਉਸੇ ਸਰੂਪ ਦੇ ਵਿੱਚ ਝਟਕਾ ਕਰ ਰਹੇ ਨੇ।
ਬਿਲਕੁਲ।
ਉਹਨੂੰ ਤੁਸੀਂ ਕੁਰਹਿਤ ਕਹਿ ਰਹੇ ਹੋ।
ਜੇ ਸਾਡੇ ਦੇਖੋ ਜਿਹੜੇ ਤੇ ਇਹਦੇ 'ਚ ਗਰਕ ਚੁੱਕੇ ਨੇ, ਸਾਨੂੰ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡਾ ਟਾਰਗੇਟ ਆ ਨਵੀਂ ਪੀੜ੍ਹੀ। ਅੱਜ ਬੱਚੇ ਰੀਲ ਵੇਖ ਵੇਖ ਕੇ ਆਪਣੇ ਮਾਂ ਪਿਓ ਕੋਲੋਂ ਰਾਮ ਲੱਡੂ ਮੰਗ ਰਹੀ ਹੈ, ਆਂਡਾ, ਅੰਮ੍ਰਿਤਧਾਰੀ ਗੁਰੂ ਦਾ ਅੰਮ੍ਰਿਤ ਛਕ ਕੇ ਮੱਛੀ ਮੰਗ ਰਹੇ ਨੇ। ਭਰਾ ਜੀ, ਇਹਨਾਂ ਨੇ ਤੇ ਸ਼ਰਾਬ ਦੀਆਂ ਪੰਕਤੀਆਂ ਹੀ ਬਣਾਈਆਂ ਹੋਈਆਂ ਨੇ।
ਸ਼ਰਾਬ ਵਰਤੋਂ ਹੁੰਦੀ ਹੈ ਸ਼ਰਾਬ ਦੀ?
ਬਿਲਕੁਲ, ਅੰਦਰੋਂ ਅੰਦਰੀ ਪੀਂਦੇ ਨੇ ਬਹੁਤ ਜ਼ਿਆਦਾ।
ਅੰਮ੍ਰਿਤ ਛਕ ਕੇ,
ਅੰਮ੍ਰਿਤ ਛਕ ਕੇ ਪੀਂਦੇ ਨੇ। ਅਸੀਂ ਆਪਣੇ ਇਲਾਕੇ 'ਚ ਦਿਖਾ ਸਕਦੇ ਤੁਹਾਨੂੰ।
ਬਾਣੇ ਦੇ ਵਿੱਚ ਨੇ, ਸਿੱਖੀ ਬਾਣੇ ਦੇ ਵਿੱਚ ਨੇ ਤੇ ਝਟਕਾ ਵੇਚ ਰਹੇ ਆ, ਕਹਿ ਰਹੇ ਕਿ ਅਸੀਂ ਮਰਿਆਦਾ 'ਚ ਵੇਚ ਰਹੇ ਹਾਂ, ਅਸੀਂ ਹਰ ਚੀਜ਼ ਜੋ ਸਿੱਖੀ ਮਰਿਆਦਾ 'ਤੇ ਢੁੱਕਦੀ ਹੈ ਉਸ ਹਿਸਾਬ ਦੇ ਨਾਲ ਮਾਸ ਵੇਚ ਰਹੇ ਹਾਂ। ਲੋਕ ਉਹਨਾਂ 'ਤੇ ਯਕੀਨ ਕਰਕੇ ਜਾ ਰਹੇ ਨੇ ਵੀ ਸ਼ਾਇਦ ਸਿੱਖੀ ਦੇ ਵਿੱਚ ਪ੍ਰਫੁੱਲਤ ਹੈ, ਸਿੱਖੀ 'ਚ ਇਸ ਚੀਜ਼ ਦੀ ਹਾਮੀ ਹੈ।
ਭਰਾ ਜੀ, ਬਹੁਤ ਤਗੜਾ ਪ੍ਰੋਪਾਗੈਂਡਾ ਆ
ਬਦਨਾਮ ਕਰਨ ਦਾ,
ਖਤਮ ਕਰਨ ਦਾ। ਲੋਕ ਯਕੀਨ ਨਹੀਂ ਕਰਦੇ।
ਕਿ ਉਹ
ਬਹੁਤ ਸਾਰੇ ਸਾਡੇ ਭਰਾ ਵਿਚਰਦੇ ਨੇ, ਪਰ ਉਹ ਡਰਦੇ ਬੋਲਦੇ ਨਹੀਂ ਵੀ ਸਾਨੂੰ ਟਾਰਗੇਟ ਕੀਤਾ ਜਾਏਗਾ। ਐਵੇਂ ਨਹੀਂ ਮਾਂ ਕਹਿੰਦੀ ਕਿ ਪੁੱਤ ਮਰ ਜੇ ਪਰ ਬਣੇ ਨਾ ਨਿਹੰਗ, ਪੁੱਤ ਮਰ ਜੇ ਪਰ ਬਾਣਾ ਨਾ ਕਿਤੇ ਪਾ ਲੇ। ਇਹ ਆਮ ਪੰਜਾਬ ਦੇ ਜਿਹੜੇ ਮਾਂ ਪਿਓ ਆ, ਉਹਨਾਂ ਦੀ ਦਿਲ ਦੀ ਆਵਾਜ਼ ਆ ਜੋ ਅਸੀਂ ਅੱਜ ਕੈਮਰੇ ਸਾਹਮਣੇ ਕਹਿ ਰਹੇ ਹਾਂ। ਕੁਝ ਨਾ ਕੁਝ ਤੇ ਕਾਰਨ ਹੋਵੇਗਾ ਜੋ ਮਾਂ ਪਿਓ ਨਹੀਂ ਚਾਹੁੰਦੇ।
ਕੀ ਨਿਹੰਗ ਜਾਂ ਬਾਣੇ ਨੂੰ ਬਦਨਾਮ ਕੀਤਾ ਜਾ ਰਿਹਾ ਹੈ? ਡਰ ਪੈ ਗਿਆ ਲੋਕਾਂ 'ਚ ਕਿ ਇਹ ਲਾਈਨ ਸੁਰੱਖਿਅਤ ਨਹੀਂ?
ਬਿਲਕੁਲ।
ਜਦ ਕਿ ਪਹਿਲਾਂ ਮਾਣ ਨਾਲ ਭੇਜਿਆ ਜਾਂਦਾ ਸੀਗਾ।
ਪਰਮਾਤਮਾ ਦਾ ਸਰੂਪ ਹੈ ਬਾਣਾ, ਇਹ ਪਰਮਾਤਮਾ ਦਾ ਰੂਪ ਹੈ।
ਉਸੇ ਸਰੂਪ ਦੇ ਵਿੱਚ ਝਟਕਾ ਕਰ ਰਹੇ ਨੇ।
ਬਿਲਕੁਲ।
ਉਹਨੂੰ ਤੁਸੀਂ ਕੁਰਹਿਤ ਕਹਿ ਰਹੇ ਹੋ।
ਜੇ ਸਾਡੇ ਦੇਖੋ ਜਿਹੜੇ ਤੇ ਇਹਦੇ 'ਚ ਗਰਕ ਚੁੱਕੇ ਨੇ, ਸਾਨੂੰ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡਾ ਟਾਰਗੇਟ ਆ ਨਵੀਂ ਪੀੜ੍ਹੀ। ਅੱਜ ਬੱਚੇ ਰੀਲ ਵੇਖ ਵੇਖ ਕੇ ਆਪਣੇ ਮਾਂ ਪਿਓ ਕੋਲੋਂ ਰਾਮ ਲੱਡੂ ਮੰਗ ਰਹੀ ਹੈ, ਆਂਡਾ। ਅੰਮ੍ਰਿਤਧਾਰੀ ਗੁਰੂ ਦਾ ਅੰਮ੍ਰਿਤ ਛਕ ਕੇ ਮੱਛੀ ਮੰਗ ਰਹੇ ਨੇ। ਭਰਾ ਜੀ, ਇਹਨਾਂ ਨੇ ਤੇ ਸ਼ਰਾਬ ਦੀਆਂ ਪੰਕਤੀਆਂ ਹੀ ਬਣਾਈਆਂ ਹੋਈਆਂ ਨੇ।
ਸ਼ਰਾਬ ਵਰਤੋਂ ਹੁੰਦੀ ਹੈ ਸ਼ਰਾਬ ਦੀ?
ਬਿਲਕੁਲ, ਅੰਦਰੋਂ ਅੰਦਰੀ ਪੀਂਦੇ ਨੇ ਬਹੁਤ ਜ਼ਿਆਦਾ।
ਅੰਮ੍ਰਿਤ ਛਕ ਕੇ?
ਅੰਮ੍ਰਿਤ ਛਕ ਕੇ ਪੀਂਦੇ ਨੇ। ਅਸੀਂ ਆਪਣੇ ਇਲਾਕੇ 'ਚ ਦਿਖਾ ਸਕਦੇ ਤੁਹਾਨੂੰ ਵਿਦ ਪ੍ਰੂਫ।
ਤੁਹਾਨੂੰ ਮਿਲੇ ਇੱਦਾਂ ਦੇ? ਕੀ ਹਵਾਲਾ ਦਿੰਦੇ ਆ?
ਹਵਾਲਾ ਕੋਈ ਨਹੀਂ, ਅੰਦਰੋਂ ਅੰਦਰੀ ਕੰਮ ਚੱਲਣ ਡਿਆ। ਲੇਕਿਨ ਜੇ ਇਹ ਕੰਮ ਨਾ ਰੁਕਿਆ, ਅਸੀਂ ਇਹ ਪ੍ਰੋਪਰ ਦਾਅਵਾ ਕਰ ਦਿੰਦੇ ਹਾਂ, ਜੇ ਕਿਸੇ ਨੇ ਵੀ ਆਵਾਜ਼ ਨਾ ਚੱਕੀ ਤਾਂ ਆਉਂਦੇ 5-10 ਸਾਲਾਂ ਦੇ ਵਿੱਚ ਇਹ ਲੀਗਲਾਈਜ਼ ਕਰ ਦੇਣੇ, ਕਿਉਂਕਿ ਮਹਾਰਾਜ ਜਿਹੜੇ ਸੀ ਉਹ ਸ਼ਰਾਬ ਪਿਆਉਂਦੇ ਸੀਗੇ, ਅੱਜ ਸਿਰਫ ਪੰਕਤੀਆਂ ਵਿੱਚ ਜ਼ਾਹਰ ਕਰਦੇ ਆ।
ਸੋਮਰਸ ਕਹਿੰਦੇ ਆ।
ਸੋਮਰਸ, ਪੰਜ ਰਤਨੀ, ਤੇ ਆਮ ਘਰਾਂ ਦੇ ਵਿੱਚ ਅੰਮ੍ਰਿਤਧਾਰੀ ਵੀ ਜਿਹੜੇ ਉਹ ਸ਼ਰਾਬਾਂ ਪੀਣਗੇ ਸ਼ਰੇਆਮ, ਜੇ ਇਹ ਖੇਲ ਨਾ ਰੁਕਿਆ। ਇੰਨੇ ਹਾਲਾਤ ਮਾੜੇ ਹੋ ਗਏ ਨੇ। ਅਸੀਂ ਇੱਥੇ ਚਾਹ ਦੀ ਗੱਲ ਕਰ ਰਹੇ ਹਾਂ ਵੀ ਚਾਹ ਨਹੀਂ ਅਲਾਉਡ ਧਰਮ ਦੇ ਵਿੱਚ, ਤੇ ਇਹਦੇ ਐਡੇ ਖਤਰਨਾਕ ਨਸ਼ੇ ਜਿਹੜੇ ਸਾਡੇ ਧਰਮ ਦੇ ਵਿੱਚ ਵਾੜ ਦਿੱਤੇ ਗਏ ਆ। ਜਿਹੜੇ ਲੋਕ ਮਾਸ ਨੂੰ ਰੋਂਦੇ ਆ।
ਕੀ ਅੰਮ੍ਰਿਤ ਛਕਾਉਣ ਵੇਲੇ ਪੰਜ ਪਿਆਰੇ ਉਹਨਾਂ ਨੂੰ ਇਹ ਚੀਜ਼ਾਂ ਦਾ ਗਿਆਨ ਦਿੰਦੇ ਹੀ ਹੋਣਗੇ?
ਬਿਲਕੁਲ ਨਹੀਂ ਦਿੰਦੇ। ਉਹ ਤੇ ਇਹ ਵੀ ਨਹੀਂ ਦੱਸਦੇ ਵੀ ਤੁਸੀਂ ਬਾਹਰ ਦਾ ਨਹੀਂ ਖਾਣਾ, ਕਿਉਂਕਿ ਉਹ ਆਪ ਖਾਣ ਲੱਗੇ ਹੁੰਦੇ ਨੇ। ਉਹਨਾਂ ਵਿਚਾਰਿਆਂ ਨੂੰ ਆਪ ਨਹੀਂ ਪਤਾ, ਕਿਉਂਕਿ ਮਿਹਨਤ ਨਹੀਂ ਕੀਤੀ, ਤਪੱਸਿਆ ਨਹੀਂ ਕੀਤੀ।
ਪੰਜ ਪਿਆਰਿਆਂ ਦੀ ਤਪੱਸਿਆ ਹੁੰਦੀ ਤਾਂ ਹੀ ਤਾਂ ਉਹਨਾਂ ਨੂੰ ਉਸ ਸੇਵਾ ਦੇ ਉੱਤੇ ਰੱਖਿਆ।
ਨਹੀਂ ਭਰਾ ਜੀ, ਜੇ ਸਾਡਾ ਸਟਰਕਚਰ, ਸਾਡਾ ਢਾਂਚਾ ਮਜ਼ਬੂਤ ਹੁੰਦਾ ਸਿੱਖੀ ਦਾ, ਤੇ ਇਹ ਸਾਨੂੰ ਨਤੀਜੇ ਨਹੀਂ ਸੀ ਵੇਖਣੇ ਪੈਣੇ।
ਲੋਕ ਤੁਹਾਨੂੰ ਕਹਿ ਸਕਦੇ ਨੇ ਕਿ ਤੁਸੀਂ ਖੁਦ 2 ਸਾਲ ਜਾਂ 3 ਸਾਲ ਪਹਿਲਾਂ ਬਾਣੇ 'ਚ ਆਏ ਹੋ।
ਨਹੀਂ,
ਅੱਜ ਪੂਰੀ ਸਿੱਖੀ ਤੇ ਉਂਗਲ ਚੱਕ ਰਹੇ ਹੋ ਜੋ।
ਅਸੀਂ ਉਂਗਲ ਨਹੀਂ ਚੱਕ ਰਹੇ, ਐਜ਼ ਅ ਸੰਗਤ ਅਸੀਂ ਗੱਲ ਕਰ ਰਹੇ, ਵਿਚਾਰ ਕਰ ਰਹੇ ਹਾਂ। ਅਸੀਂ ਕੌਣ ਹੁੰਦੇ ਉਂਗਲ ਚੱਕਣ ਵਾਲੇ? ਅਸੀਂ ਤੇ ਉਹ ਗੱਲ ਕਰਨੀ ਹੈ ਜੋ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਿਖਾਈ ਹੈ, ਕਿਉਂਕਿ ਅਸੀਂ ਕਿਸੇ ਇਨਸਾਨ ਨੂੰ ਸੁਣਦੇ ਨਹੀਂ। ਅਸੀਂ ਪੜ੍ਹਦੇ ਹਾਂ ਗੁਰਬਾਣੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਜੀ।
ਜੋ ਸਾਡੀ ਗੁਰਬਾਣੀ ਸਾਨੂੰ ਹਵਾਲਾ ਦੇਗੀ, ਅਸੀਂ ਤੇ ਉਹੀ ਗੱਲ।